ਸੋ ਦੋਸਤੋ, ਸਵਾਗਤ ਆ ਤੁਹਾਡੇ ਆਪਦੇ ਚੈਨਲ funny Comment React ਤੇ। ਤੇ ਬਿਨਾਂ ਟਾਈਮ ਵੇਸਟ ਕਰਦੇ ਸਟਾਰਟ ਕਰਦੇ ਹਾਂ ਵੀਡੀਓ। ਪਹਿਲਾਂ ਵੀਡੀਓ ਦੇਖੋ ਤੇ ਫਿਰ ਆਪਾਂ ਦੇਖਦੇ ਹਾਂ ਵੀਡੀਓ ਦੇ ਘੈਂਟ ਘੈਂਟ ਕਮੈਂਟ।
ਹਾਏ ਜਿਉਣ ਜੋਗੀਏ ਮੈਂ ਤੇਰੇ ਤੇ ਮਰਦਾ।
ਜਦੋਂ ਹੜ੍ਹ ਆਈ ਸੀ, ਕਹਿੰਦੇ 'ਚ ਪਾਣੀ ਆ ਗਿਆ। ਥਾਣੇ ਵਿੱਚ ਜਾ ਕੇ ਕਹਿੰਦਾ ਹੋਣਾ, ਜਨਾਬ ਮੈਂ ਫੁੱਦੀ ਦਾ ਸਰਪੰਚ ਹਾਂ। ਮੇਰੇ ਵੀ ਦੋ ਤਿੰਨ ਯਾਰ ਫੁੱਦੀ ਦੇ ਆ।
और अभी तो रुको, क्लाइमैक्स अभी बाकी।
ਸਕੂਲ ਵਾਲਾ ਮਾਸਟਰ ਕਹਿੰਦਾ ਹੋਣਾ, ਫੁੱਦੀ ਦਿਓ ਕੱਲ੍ਹ ਸਕੂਲ ਨਾ ਆਇਓ, ਛੁੱਟੀ ਆ। ਕੰਡਕਟਰ ਵੀ ਕਹਿੰਦਾ ਹੋਣਾ, ਕੋਈ ਫੁੱਦੀ ਦਾ ਰਹਿ ਨਾ ਜਾਏ।
ਅੱਛਾ।
ਜਦੋਂ ਇਹਨਾਂ ਪਿੰਡ ਡਿਪੂ 'ਚ ਕਣਕ ਆਉਣੀ ਹੁੰਦੀ ਆ ਤਾਂ ਡਿਪੂ ਵਾਲਾ ਵੀ ਕਹਿੰਦਾ ਹੋਊਗਾ ਵੀ ਕਣਕ ਲੈ ਜਾਓ ਫੁੱਦੀ ਦਿਓ। ਸੋ ਕੌਣ ਕੌਣ ਕਮੈਂਟ ਪੜ੍ਹ ਕੇ ਖੁੱਲ੍ਹ ਕੇ ਹੱਸਿਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ thanks for watching. ਸਭ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।